ਮੈਂ 2-3 ਦਿਨ ਲਗਾਤਾਰ ਦੇਖਿਆ ਇਸ ਨੂੰ, ਉਸ ਤੋਂ ਬਾਅਦ ਨਹੀਂ ਦੇਖਿਆ। ਅਸੀਂ ਕਹਿੰਦੇ ਵੀ ਰਹੇ ਕਿ ਇੱਥੇ ਬੋ ਆ ਰਹੀ ਹੈ, ਬੋ ਆ ਰਹੀ ਹੈ, ਬੋ ਆ ਰਹੀ ਹੈ, ਪਰ ਕਿਸੇ ਕੋਈ ਮਹੱਲੇ ਵਾਲੇ ਨੇ ਰਿਸਪੌਂਸ ਨਹੀਂ ਦਿੱਤਾ।
ਦਰਵਾਜ਼ਾ ਖੜਕਣ ਦੀ ਆਵਾਜ਼ ਹੋਈ ਹੈ ਤੇ ਅੱਜ ਹੁਣ ਕੁੰਡੇ ਟੱਪ ਕੇ ਦੇਖਿਆ ਇਹਨਾਂ ਨੇ, ਪਾਣੀ ਕਿਉਂ ਵਗ ਰਿਹਾ ਤੇ ਪਤਾ ਲੱਗਿਆ ਵੀ ਅੰਦਰ ਬੋਡੀ ਪਈ ਹੈ।
ਭਾਜੀ, ਸੋਮਵਾਰ ਨੂੰ ਆਪਣੇ ਘਰੇ ਚੋਰੀ ਹੋਈ ਹੈ। ਬਕਾਇਦਾ ਨਵੇਂ ਤਾਲੇ ਲਾ ਕੇ ਗਿਆ ਸੀ ਘਰ ਦੇ ਵਿੱਚ, ਪਿੱਛੋਂ ਮੁੰਡੇ ਟੱਪ ਕੇ ਆਏ ਨੇ, ਮੇਰੀਆਂ ਦੋ ਚੇਨਾਂ, ਦੋ ਰਿੰਗਾਂ ਤੇ 25,000 ਰੁਪਏ ਕੈਸ਼ ਲੈ ਕੇ ਗਏ ਨੇ।
ਅਸੀਂ ਚੋਰ ਦੇਖਣ ਗਏ ਸੀਗੇ ਜੀ। ਜਦੋਂ ਨੀਚੇ ਪੌੜੀਆਂ ਤੋਂ ਉਤਰਿਆ ਤੇ ਉੱਥੇ ਪਤਾ ਲੱਗਿਆ ਵੀ ਡੈੱਡ ਬੋਡੀ ਪਈ ਆ, ਪੂਰਾ ਪਿੰਜਰ ਪਿਆ।
ਸ਼ਾਮ ਨੂੰ ਪਤਾ ਲੱਗਿਆ ਸੀਗਾ ਵੀ ਚੋਰ ਆ ਰਿਹਾ ਕੋਈ। ਅਸੀਂ ਉੱਪਰ ਜਾ ਕੇ ਟੱਪ ਕੇ ਦੇਖਿਆ ਵੀ ਕੀ ਹੈਗਾ ਕੀ ਨਹੀਂ ਵਿੱਚ, ਤੇ ਕੋਈ ਕਹਿੰਦਾ ਇੱਧਰ ਭੱਜ ਗਿਆ ਚੋਰ, ਕੋਈ ਕਿਤੇ ਭੱਜ ਗਿਆ। ਫਿਰ ਮੈਂ ਤੇ ਮੇਰਾ ਇੱਕ ਦੋਸਤ ਸੀਗਾ, ਅਸੀਂ ਨੀਚੇ ਉਤਰ ਕੇ ਦੇਖਿਆ ਤਾਂ ਇੱਕ ਡੈੱਡ ਬੋਡੀ ਪਈ ਸੀ।
ਕਿ ਇੱਕ ਕੰਗਾਲ ਪਿਆ ਪੁਰਾਣਾ ਕੋਈ, ਕਾਫੀ ਪੁਰਾਣਾ ਲੱਗਦਾ, 2-2.5 ਸਾਲ ਤੋਂ ਪਹਿਲਾਂ ਦਾ।
ਕੀ ਨਾਮ ਹੈ ਤੁਹਾਡਾ?
ਪਹਿਲਾਂ ਨਾ ਇਹ ਆਏ ਹੋਏ ਸੀਗੇ ਇਹਨਾਂ ਦੀ ਨੂੰਹ, ਤੇ ਉਸਨੇ ਜਦੋਂ ਦੇਖਿਆ ਨਾ, ਉਹ ਚਲੇ ਗਏ। ਉਸ ਤੋਂ ਬਾਅਦ ਮੈਂ 2-3 ਦਿਨ ਲਗਾਤਾਰ ਦੇਖਿਆ ਇਸ ਨੂੰ, ਉਸ ਤੋਂ ਬਾਅਦ ਨਹੀਂ ਦੇਖਿਆ। ਅਸੀਂ ਕਹਿੰਦੇ ਵੀ ਰਹੇ ਕਿ ਇੱਥੇ ਬੋ ਆ ਰਹੀ ਹੈ, ਬੋ ਆ ਰਹੀ ਹੈ, ਬੋ ਆ ਰਹੀ ਹੈ, ਪਰ ਕਿਸੇ ਕੋਈ ਮਹੱਲੇ ਵਾਲੇ ਨੇ ਰਿਸਪੌਂਸ ਨਹੀਂ ਦਿੱਤਾ। ਅਸੀਂ ਵੀ ਚੁੱਪ ਕਰਕੇ ਬੈਠ ਗਏ।
ਕਦੋਂ ਦੀ ਗੱਲ ਹੈ ਜੀ ਇਹ?
ਇਹ ਘੱਟੋ ਘੱਟ ਨਹੀਂ 2 ਸਾਲ ਹੋ ਗਏ ਜੀ ਇਸ ਗੱਲ ਨੂੰ।
ਬੰਦਾ ਕੌਣ ਹੈ, ਪਤਾ ਕੁਝ ਜੀ ਦੀ ਡੈਥ ਹੋਈ?
ਇਹ ਸੁਰਿੰਦਰ ਸ਼ਰਮਾ ਹੈ, ਦਇਆ ਰਾਮ ਪੰਡਤ ਦਾ ਬੇਟਾ ਹੈ।
ਸੁਰਿੰਦਰ। ਪਰਿਵਾਰ ਚ ਕੌਣ ਕੌਣ ਸੀ ਇਹਨਾਂ ਦੇ?
ਪਰਿਵਾਰ ਵਿੱਚ ਇਹ ਇਕੱਲਾ ਹੀ ਸੀਗਾ ਜੀ, ਇਹ ਇਕੱਲਾ ਹੀ ਸ਼ੁਰੂ ਤੋਂ ਰਹਿੰਦਾ।
ਅੱਛਾ,
ਬਾਕੀ ਪਰਿਵਾਰ ਜਿਹੜੇ ਇਹਦੇ ਜਿਹੜੇ ਹੈਗੇ ਭਰਾ ਰਾਂਚੀ ਹੈ, ਕੋਈ ਦਿੱਲੀ ਹੈ।
ਠੀਕ ਹੈ। ਨਾਮ ਕੀ ਹੈ ਤੁਹਾਡਾ ਜੀ?
ਮੇਰਾ ਸੁਨੀਤਾ ਜੀ, ਮਾਰਨਿੰਗ 8:15 ਦਾ ਟਾਈਮ ਹੈ। ਮੇਰਾ 1266 ਹਾਊਸ ਨੰਬਰ ਹੈ, ਇਸੀ ਗਲੀ 'ਚ ਰਹਿੰਦੇ ਹਾਂ ਅਸੀਂ। ਮੈਂ ਪੌਦੇ ਨੂੰ ਪਾਣੀ ਪਾ ਰਹੀ ਸੀ ਤੇ ਨਾਲ ਸਾਡੇ ਨਿਵਾਸੀ ਹੈ ਬਬਲੂ ਜੀ, ਉਹਨਾਂ ਦੀ ਧਰਮ ਪਤਨੀ, ਉਹਨਾਂ ਨੇ ਵੀ ਦੇਖਿਆ ਰੀਮਾ ਨੇ। ਉਹ ਗੇਟ ਉੱਪਰ ਖੜੇ ਸੀ, ਮੈਂ ਉੱਪਰ ਖੜੀ ਸੀ। ਇੱਕ ਮੈਂ ਚੜ੍ਹੇ ਉੱਪਰ ਪਾਣੀ ਪਾਇਆ, ਉੱਪਰੋਂ ਚੜ੍ਹਦੇ ਦੇਖਿਆ ਸੀ, ਇਹ ਪਤਨਾਲੇ ਨੂੰ ਫੜ ਕੇ ਉੱਪਰ ਚੜ੍ਹਿਆ, ਉੱਥੋਂ ਦੀ ਉੱਥੇ ਚੜ੍ਹ ਕੇ ਫਿਰ ਇੱਧਰ ਉਤਰਿਆ।
ਹਾਂਜੀ। ਅੱਛਾ ਜੀ।
ਹਾਂ, ਫਿਰ ਉਧਰਲੀ ਮਿੰਟ 'ਚ ਅਸੀਂ ਕਿਹਾ ਕਬੂਤਰ ਵਾਲੇ ਆ, ਉਹਨੇ ਉਹਨੂੰ ਉਹਨਾਂ ਭੈਣ ਜੀ ਨੂੰ ਦੇਖਿਆ ਵੀ ਉਹ ਕਹਿ ਰਹੇ ਕਬੂਤਰ ਵਾਲੇ ਆ, ਫਿਰ ਜਾਣ ਕੇ ਸ਼ੂ ਸ਼ੂ ਕੀਤਾ।
ਅੱਛਾ ਜੀ। ਡੈੱਡ ਬੋਡੀ ਦਾ ਕਿਵੇਂ ਪਤਾ ਲੱਗਿਆ ਜੀ?
ਡੈੱਡ ਬੋਡੀ ਦਾ ਤਾਂ ਹੁਣ ਕੱਲ੍ਹ ਇਹਨਾਂ ਦੇ 10:30 ਸਾਹਮਣੇ ਨਾਲ ਵਾਲੇ ਲੱਕੀ ਨਾਲ ਕੋਠੇ ਉਤਰੇ ਆ ਤੇ ਉਹ ਦਰਵਾਜ਼ਾ ਖੜਕਣ ਦੀ ਆਵਾਜ਼ ਹੋਈ ਹੈ ਤੇ ਅੱਜ ਹੁਣ ਕੁੰਡੇ ਟੱਪ ਕੇ ਦੇਖਿਆ ਇਹਨਾਂ ਨੇ, ਪਾਣੀ ਕਿਉਂ ਵਗ ਰਿਹਾ ਤੇ ਪਤਾ ਲੱਗਿਆ ਵੀ ਅੰਦਰ ਬੋਡੀ ਪਈ ਹੈ। ਹਾਂ, ਫਿਰ ਪਤਾ ਲੱਗਿਆ ਜੀ ਵੈਸੇ।
ਮੈਂ ਤੁਹਾਡਾ
ਮੇਰਾ ਭਾਜੀ ਹਰਨੀਤ।
ਕੀ ਗੱਲ ਹੋਈ ਹੈ ਸਾਰੀ ਜੀ?
ਭਾਜੀ, ਸੋਮਵਾਰ ਨੂੰ ਆਪਣੇ ਘਰੇ ਚੋਰੀ ਹੋਈ ਹੈ। ਬਕਾਇਦਾ ਨਵੇਂ ਤਾਲੇ ਲਾ ਕੇ ਗਿਆ ਸੀ ਘਰ ਦੇ ਵਿੱਚ, ਪਿੱਛੋਂ ਮੁੰਡੇ ਟੱਪ ਕੇ ਆਏ ਨੇ, ਮੇਰੀਆਂ ਦੋ ਚੇਨਾਂ, ਦੋ ਰਿੰਗਾਂ ਤੇ 25,000 ਰੁਪਏ ਕੈਸ਼ ਲੈ ਕੇ ਗਏ ਨੇ। ਈਵਨ ਕਿ ਮੈਨੂੰ ਪਤਾ ਵੀ ਕੌਣ ਨੇ ਮੁੰਡੇ, ਸਾਡੇ ਮਹੱਲੇ ਦੇ ਹੀ ਨੇ।
ਅੱਜ ਕੀ ਹੋਇਆ ਉਰੇ ਸਾਰਾ?
ਉਰੇ ਵੀ ਚੋਰੀ ਹੋਈ ਹੈ ਭਾਜੀ, ਦਿਨ ਦਿਹਾੜੇ ਚੋਰੀਆਂ ਹੋ ਰਹੀਆਂ ਮਹੱਲੇ ਦੇ ਵਿੱਚ, ਕਿੱਥੇ ਪ੍ਰੋਟੈਕਸ਼ਨ ਹੈ?
ਇਹਦੀ ਬਾਉ ਲਾਲੀ ਬਾਈ ਜੀ ਦੀ ਸੁਣਵਾਈ ਕੋਈ ਨਹੀਂ ਹੋ ਰਹੀ ਯਾਰ।
ਥਾਣੇ ਦੇ ਵਿੱਚ ਜਾ ਰਹੇ ਆ, ਪੁਲਿਸ ਵਾਲਿਆਂ ਨੂੰ ਕੰਪਲੇਂਟ ਲਿਖਾਈ ਹੈ।
ਨਹੀਂ, ਅੱਜ ਇਹ ਕਿਵੇਂ ਪਤਾ ਕਿਵੇਂ ਲੱਗਿਆ ਵੀ ਉਰੇ ਕੰਕਾਲ?
ਭਾਜੀ, ਇਹਨਾਂ ਦੀ ਗਲੀ 'ਚ ਕੱਲ ਵੀ ਚੋਰੀ ਹੋਈ ਹੈ। ਬਾਹਰੋਂ ਤਾਂ ਕੋਈ ਆ ਕੇ ਕੋਈ ਚੋਰੀ ਕਰੇਗਾ ਨਹੀਂ ਨਾ ਇੱਧਰ।
ਹੂੰ ਹੂੰ
ਕਿਸੇ ਦੇ ਮਹੱਲੇ ਦਾ ਕਿਸੇ ਨੂੰ ਕੀ ਪਤਾ।
ਤੁਹਾਡਾ?
ਮੇਰਾ ਨਾਮ ਵਿੱਕੀ ਕੁਮਾਰ, ਰਘੂ ਮਾਜਰੇ ਤੋਂ ਨਿਆਵਾਸ। ਅਸੀਂ ਚੋਰ ਦੇਖਣ ਗਏ ਸੀਗੇ ਜੀ। ਜਦੋਂ ਨੀਚੇ ਪੌੜੀਆਂ ਤੋਂ ਉਤਰਿਆ ਤੇ ਉੱਥੇ ਪਤਾ ਲੱਗਿਆ ਵੀ ਡੈੱਡ ਬੋਡੀ ਪਈ ਆ, ਪੂਰਾ ਪਿੰਜਰ ਪਿਆ ਉੱਥੇ।
ਕਿੰਨੇ ਕੁ ਸਾਲ ਹੋ ਗਏ ਘਰ ਬੰਦ ਪਿਆ?
ਹੁਣ ਇਹਨਾਂ ਨੂੰ ਘੱਟੋ ਘੱਟ 4-5 ਸਾਲ ਹੋ ਗਏ।
ਘਰ ਬੰਦ ਪਿਆ।
ਹਾਂ ਜੀ।
ਪਤਾ ਲੱਗਿਆ ਕਿਹਦੀ ਡੈੱਡ ਬੋਡੀ?
ਇਹ ਨਹੀਂ ਪਤਾ ਲੱਗਿਆ ਭਾਜੀ ਕਿਹਦਾ ਕਿਹਦਾ ਨਹੀਂ।
police ਆਈ ਮੌਕੇ ਤੇ?
police ਹੁਣ ਗਈ ਵੀ ਆ ਦੇਖਣ ਵਾਸਤੇ, ਹੁਣ ਦੇਖੋ ਜੀ ਕੀ ਬਣਦਾ ਜੀ।
ਕਿਹੜਾ ਇਲਾਕਾ ਕਿਹੜਾ ਹੈ?
ਇਹ ਰੱਗੂ ਮਾਜਰਾ ਨਿਆਵਾਸ।
ਕੀ ਗੱਲ ਹੋਈ ਹੈ ਉਰੇ ਜੀ?
ਉਰੇ ਯਾਰ ਸ਼ਾਮ ਨੂੰ ਪਤਾ ਲੱਗਿਆ ਸੀਗਾ ਵੀ ਚੋਰ ਆ ਰਿਹਾ ਕੋਈ।
ਅੱਛਾ ਜੀ।
ਅਸੀਂ ਉੱਪਰ ਜਾ ਕੇ ਟੱਪ ਕੇ ਦੇਖਿਆ ਵੀ ਕੀ ਹੈਗਾ ਕੀ ਨਹੀਂ ਵਿੱਚ, ਤੇ ਕੋਈ ਕਹਿੰਦਾ ਇੱਧਰ ਭੱਜ ਗਿਆ ਚੋਰ, ਕੋਈ ਕਿਤੇ ਭੱਜ ਗਿਆ। ਫਿਰ ਮੈਂ ਤੇ ਮੇਰਾ ਇੱਕ ਦੋਸਤ ਸੀਗਾ, ਅਸੀਂ ਨੀਚੇ ਉਤਰੇ, ਬਾਕੀ ਬੰਦੇ ਉੱਪਰ ਖੜੇ ਸੀਗੇ। ਨੀਚੇ ਉਤਰ ਕੇ ਦੇਖਿਆ ਤਾਂ ਇੱਕ ਡੈੱਡ ਬੋਡੀ ਪਈ ਸੀਗੀ ਹਾਂ, ਅੰਦਰ।
ਘਰ ਦੇ ਵਿੱਚ? ਅੱਛਾ ਜੀ।
ਤੇ ਇੱਕਦਮ ਅਸੀਂ ਨੀਚੇ ਕੁਝ ਨਹੀਂ ਕਰਿਆ, ਅਸੀਂ ਵਾਪਸ ਆ ਗਏ। ਫਿਰ ਅਸੀਂ police ਨੂੰ ਫੋਨ ਕਰਿਆ, police ਨੇ ਆਈ। ਹੁਣ ਇਹਨਾਂ ਨੇ ਪੇਮੈਂਟ ਵੀ ਅੰਦਰ ਪੈਸੇ ਵੀ ਰਿਕਵਰ ਕਰੇ ਆ, ਸਮਾਨ ਵੀ ਦੇਖਿਆ, ਕੋਈ ਚੋਰੀ ਵਾਲਾ ਕੋਈ ਗੱਲ ਨਹੀਂ ਹੈਗੀ, ਕੋਈ ਚੋਰ ਨਹੀਂ ਸੀਗਾ, ਠੀਕ ਹੈ ਨਾ?
ਅੱਛਾ ਜੀ।
ਡੈੱਡ ਬੋਡੀ ਪਈ ਆ ਅੰਦਰ, ਡੈੱਡ ਬੋਡੀ ਦੇ ਤੁਹਾਨੂੰ ਫੋਟੋ ਵਗੈਰਾ ਦੇ ਦਿੰਦਾ, ਪਾ ਦਿੰਦਾ ਮੈਂ।
ਕੀ ਲੱਗਦਾ ਹੈ ਕਦੋਂ ਕਦੀ ਪਈ ਹੈ ਡੈੱਡ ਬੋਡੀ ਜੀ?
ਆਹ ਦੇਖ ਲਓ ਯਾਰ ਵੀਡੀਓ ਦੇਖ ਲਓ।
2-2.5 ਸਾਲ ਹੋ ਗਏ ਘੱਟੋ, 2.5 ਸਾਲ ਹੋ ਗਏ।
ਬੋਲ ਦੋ ਤੁਸੀਂ।
ਹੋਏਗੀ 2 ਸਾਲ ਤੋਂ ਉੱਪਰ ਹੋ ਗਏ ਹੋਣੇ ਯਾਰ ਬੰਦੇ ਦੇ।
ਭਾਜੀ, ਕੀ ਮਾਮਲਾ ਹੈਗਾ ਸਾਰਾ ਥੋੜਾ ਦੱਸੋਗੇ?
ਅਜੇ ਵੈਰੀਫਾਈ ਕਰ ਰਹੇ, ਵੈਰੀਫਾਈ ਕਰਕੇ ਪਤਾ ਲੱਗੂਗੀ ਗੱਲ।
ਕੀ ਹੈ ਕੌਣ ਅੰਦਰ, ਕੀ ਲੱਭਿਆ ਜੀ ਅੰਦਰ?
ਅਜੇ ਕੁਛ ਨਹੀਂ, ਇੱਕ ਕੰਗਾਲ ਪਿਆ ਪੁਰਾਣਾ ਕੋਈ, ਕਾਫੀ ਪੁਰਾਣਾ ਲੱਗਦਾ, 2-2.5 ਸਾਲ ਤੋਂ ਪਹਿਲਾਂ ਦਾ। ਤੋਂ ਬਾਅਦ ਕਿ ਫੋਰੈਂਸਿਕ ਟੀਮ ਮੰਗਾਵਾਂਗੇ, ਫੋਰੈਂਸਿਕ ਟੀਮ ਆ ਕੇ ਉਹਦਾ ਦੇਖੂਗੀ ਜੋ ਵੀ ਹੈਗਾ।
ਅੱਛਾ ਜੀ।
ਬਾਕੀ ਇਹਨਾਂ ਦੇ ਘਰ ਦੇ ਆ ਰਹੇ ਆ ਕੱਲ ਨੂੰ।
ਪਤਾ ਕਿਵੇਂ ਲੱਗਿਆ ਜੀ ਵੀ ਅੰਦਰ ਕੰਕਾਲ ਹੈਗਾ ਜੀ?
ਇਹ ਸਾਨੂੰ ਇੱਥੋਂ ਕੰਟਰੋਲ ਰੂਮ ਤੋਂ ਫੋਨ ਆਇਆ ਵੀ ਇੱਥੋਂ ਕਿਸੇ ਨੇ ਫੋਨ ਕੀਤਾ ਕੰਟਰੋਲ ਰੂਮ ਤੇ।
ਮੈਂ ਹੀ ਫੋਨ ਕਰਿਆ ਸੀਗਾ।
ਅੱਛਾ ਜੀ।
ਤੇ ਕੀ ਨਾਮ ਤੁਹਾਡਾ?
ਅਮਰਿੰਦਰ ਸਿੰਘ।
ਹਾਂਜੀ।
ਅਮਰਿੰਦਰ ਸਿੰਘ ਨੇ ਫੋਨ ਕੀਤਾ ਵੀ ਇੱਥੇ ਕੋਈ ਅੰਦਰ ਕੋਈ ਪਈ ਹੈ, ਬੋਡੀ ਪਈ ਹੈ, ਤੇ ਉਹ ਤਾਂ ਅਸੀਂ ਮੌਕੇ ਤੇ ਆਏ ਆ। ਹੁਣ ਅਸੀਂ ਫੋਰੈਂਸਿਕ ਟੀਮ ਨੂੰ ਬੁਲਾਇਆ ਹੋਇਆ, ਉਹ ਆ ਕੇ ਵੈਰੀਫਾਈ ਕਰਕੇ ਕੀ ਗੱਲਬਾਤ।
ਕੋਈ ਚੋਰੀ ਕਰਨ ਆਇਆ ਸੀ ਤਾਂ ਪਤਾ ਲੱਗਿਆ ਜੀ?
ਨਹੀਂ, ਚੋਰੀ ਵਾਲਾ ਕੋਈ ਮੈਟਰ ਨਹੀਂ ਹੈਗਾ ਕੋਈ, ਚੋਰੀ ਵਾਲੀ ਕੋਈ ਗੱਲਬਾਤ ਨਹੀਂ ਹੈਗੀ ਅਜੇ ਫਿਲਹਾਲ ਕੁਛ ਨਹੀਂ, ਕੋਈ ਅਜੇ ਵੈਰੀਫਾਈ ਕਰ ਰਿਹਾ, ਵੈਰੀਫਾਈ ਕਰਨ ਤੋਂ ਬਾਅਦ ਜੋ ਹੋਇਆ ਤੁਹਾਨੂੰ ਦੱਸਾਂਗੇ।
ਅੱਛਾ ਜੀ। ਕੋਈ ਰਿਕਵਰੀ ਰਿਕਵਰੀ ਜਾਂ ਕੋਈ ਹੋਰ ਐਵੇਂ ਦੀ?
ਕੀ ਦੇਖਣ ਨੂੰ ਮਿਲਿਆ।